ਇਹ ਸੈਮੀਫਾਈਨਲ ਜਿਹੜਾ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਕੰਮਾਂ ਦੇ ਉੱਪਰ ਅਸੀਂ ਵੋਟ ਮੰਗਣ ਗਏ ਸੀਗੇ, ਲੋਕਾਂ ਨੇ ਜੋ ਮੋਹਰ ਲਾਈ ਹੈ, ਇਹ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤੇ ਅੱਗੇ ਦੋ ਹਜ਼ਾਰ ਸਤਾਈ ਦਾ ਫਾਈਨਲ ਹੈ ਜਿਹੜਾ, ਉਹ ਵੀ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਉਹ ਜਿੱਤਣ ਜਾ ਰਹੀ ਹੈ। ਸੋ ਇੱਕ ਵਾਰ ਫਿਰ।
ਤੁਸੀਂ ਆਪ ਵੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆ ਦਾ ਮੈਂਬਰ ਹੋਊਗਾ।
ਜਿੱਦਣ ਦੀ ਮੂੰਹ ਨੂੰ ਲਾਈ ਏ, ਜੱਬ ਮੁੱਕਿਆ ਫਿਕਰਾਂ ਦਾ, ਦੋ ਪੈਗ ਲਾ ਕੇ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਆ ਖੁਸ਼ੀਆਂ ਖੇੜੇ ਚੋਣ ਜਿੱਤਣ ਤੇ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣ ਦੀ ਆਸ ਉਸ ਦਾ ਪ੍ਰਗਟਾਵਾ ਹੈ। ਆਖਰ ਹਰਮੀਤ ਸਿੰਘ ਸੰਧੂ ਉਹ ਚੋਣਾਂ ਜਿੱਤ ਹੀ ਗਏ। ਆਮ ਆਦਮੀ ਪਾਰਟੀ ਹੁਣ ਤਕੜਾ ਹੋ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉਤਰ ਸਕੇਗੀ। ਇਹਨਾਂ ਦੇ ਵੋਟਰ ਸਮਰਥਕ ਦੋ ਹਜ਼ਾਰ ਸਤਾਈ ਵਿੱਚ ਸਾਡੀ ਹੀ ਸਰਕਾਰ ਬਣੇਗੀ, ਇਸ ਖੁਸ਼ਫਹਿਮੀ ਨੂੰ ਪਾਲਦੇ ਹੋਏ ਲੋਕਾਂ ਵਿੱਚ ਹੰਕਾਰੇ ਹੋਏ ਫਿਰਨਗੇ ਅਤੇ ਸਰਕਾਰੀ ਦਫ਼ਤਰਾਂ ਵਿੱਚ ਬਾਬੂਆਂ ਅਤੇ ਅਫਸਰਾਂ ਨੂੰ ਧਮਕਾ ਸਕਣਗੇ। ਅੱਜ ਦੀ ਵੀਡੀਓ ਵਿੱਚ ਇਸ ਜਿੱਤ ਦਾ ਵਿਸ਼ਲੇਸ਼ਣ ਕੀਤਾ ਜਾਵੇਗਾ। ਇਸ ਜਿੱਤ ਦੇ ਰਾਜਨੀਤਿਕ ਮਾਇਨੇ ਕੀ ਹਨ, ਕਿਵੇਂ ਇਹ ਜਿੱਤ ਦੋ ਹਜ਼ਾਰ ਦੀਆਂ ਚੋਣਾਂ ਵੇਲੇ ਦੋਸਤੋ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਉਤਸ਼ਾਹ ਭਰ ਦੇਵੇਗੀ। ਹਾਰਨ ਵਾਲੀਆਂ ਪਾਰਟੀਆਂ, ਖਾਸ ਕਰਕੇ ਕਾਂਗਰਸ ਪਾਰਟੀ ਦਾ ਕੀ ਹੋਵੇਗਾ? ਕੀ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਸੱਤਾ ਪ੍ਰਾਪਤੀ ਦੀ ਦੌੜ ਤੋਂ ਬਾਹਰ ਹੋ ਗਈ ਹੈ? ਅੱਜ ਦੀ ਵੀਡੀਓ ਵਿੱਚ ਇਹੋ ਜਿਹੇ ਵਿਸ਼ਿਆਂ ਨੂੰ ਹੀ ਛੂਹਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਤਰਨਤਾਰਨ ਸੀਟ ਦੇ ਉੱਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸੰਧੂ ਉਹ ਜਿੱਤ ਗਏ ਹਨ। ਆਮ ਆਦਮੀ ਪਾਰਟੀ ਨੂੰ ਇਸ ਦੀਆਂ ਵਧਾਈਆਂ। ਤਰਨਤਾਰਨ ਸਾਹਿਬ ਦੇ ਸੂਝਵਾਨ ਵੋਟਰਾਂ ਨੇ ਆਪਣਾ ਨੁਮਾਇੰਦਾ ਚੁਣ ਲਿਆ ਹੈ। ਇਸ ਸੀਟ ਤੇ ਹਾਰੇ ਹੋਏ ਉਮੀਦਵਾਰਾਂ ਦੀਆਂ ਪਾਰਟੀਆਂ ਹੁਣ ਹਾਰ ਦੇ ਕਾਰਨਾਂ ਦੀ ਤਲਾਸ਼ ਕਰਨਗੀਆਂ। ਬਾਕੀ ਮੀਡੀਆ ਵਿੱਚ ਹਾਰ ਲਈ ਕਈ ਬਹਾਨੇ ਵੀ ਤਲਾਸ਼ ਕਰਕੇ ਬਿਆਨਬਾਜ਼ੀ ਕੀਤੀ ਜਾਵੇਗੀ, ਪਰ ਆਪਾਂ ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ। ਦੋਸਤੋ, ਇਸ ਸੀਟ ਦੇ ਉੱਪਰ ਚੋਣਾਂ ਤੋਂ ਪਹਿਲਾਂ ਮੁੱਖ ਮੁਕਾਬਲਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਕਾਰ ਹੀ ਮੰਨਿਆ ਜਾ ਰਿਹਾ ਸੀ। ਕਾਰਨ ਵੱਡਾ ਕਾਰਨ ਇਹ ਸੀ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹੋਣ ਕਰਕੇ ਪਹਿਲੀ ਪਸੰਦ ਸੀ। ਦੂਜਾ, ਇੱਥੇ ਉਹ ਪਹਿਲਾਂ ਵੀ ਕਈ ਵਾਰ ਐਮ ਐਲ ਏ ਰਹਿ ਚੁੱਕਾ ਸੀ। ਕਾਂਗਰਸ ਪਾਰਟੀ ਦੂਜੀ ਮੁੱਖ ਧਿਰ ਬਣ ਕੇ ਉੱਭਰ ਰਹੀ ਸੀ। ਉਸ ਦੇ ਪੱਖ ਵਿੱਚ ਇਹ ਗੱਲ ਜਾਂਦੀ ਸੀ ਕਿ ਤਰਨਤਾਰਨ ਵਿੱਚ ਈਸਾਈ ਵੋਟਰ ਬੜੇ ਵੱਡੇ ਪੱਧਰ ਤੇ ਹੈ, ਉਹ ਸਾਰਾ ਹੀ ਤਕਰੀਬਨ ਕਾਂਗਰਸ ਨੂੰ ਪੈਣ ਦੀ ਸੰਭਾਵਨਾ ਮੰਨੀ ਜਾਂਦੀ ਸੀ। ਪਰ ਸ਼ਾਇਦ ਜਾਂ ਕਹੀਏ ਯਕੀਨਨ ਇਹ ਨਹੀਂ ਹੋਇਆ ਤਰਨਤਾਰਨ ਵਿੱਚ ਅਤੇ ਕਾਂਗਰਸ ਪਾਰਟੀ ਦਾ ਉਮੀਦਵਾਰ ਮੁੱਖ ਮੁਕਾਬਲੇ ਵਿੱਚ ਪਛੜ ਗਿਆ। ਇਸ ਮਾਮਲੇ ਵਿੱਚ ਬਾਜੀ ਮਾਰੀ Shiromani akali dal badal ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ। ਵੈਸੇ ਵੀ ਇਹ ਦੋਸਤੋ, ਇਹ ਹਲਕਾ ਪੰਥਕ ਹਲਕਾ ਹੈ। ਬਹੁਤੇ ਵੋਟਰ ਵਿਕਾਸ, ਤਰੱਕੀ, ਉਮੀਦਵਾਰ ਕੌਣ ਇਹ ਵੇਖਣ ਦੀ ਥਾਂ ਪੰਥਕ ਪਾਰਟੀ, ਪੰਥਕ ਉਮੀਦਵਾਰ ਇਹ ਵੇਖ ਕੇ ਹੀ ਵੋਟ ਕਰਦੇ ਹਨ।
ਇਸ ਵਾਰ ਵੀ ਦੋਸਤੋ ਇੰਜ ਹੀ ਇੱਥੇ ਹੋਇਆ। Shiromani akali dal badal ਦੀ ਉਮੀਦਵਾਰ ਸ਼ੁਰੂਆਤੀ ਰੁਝਾਨਾਂ ਵਿੱਚ ਤਾਂ ਦੋਸਤੋ ਪਹਿਲੇ ਦੋ ਢਾਈ ਘੰਟੇ ਤੱਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ ਲੀਡ ਬਣਾ ਕੇ ਚੱਲਦੀ ਰਹੀ। ਯਕੀਨਨ ਸੁਖਬੀਰ ਬਾਦਲ ਅਤੇ ਅਤੇ Shiromani akali dal badal ਦੇ ਵਰਕਰਾਂ ਦੀਆਂ ਉਸ ਵੇਲੇ ਖੁਸ਼ੀਆਂ ਨਾਲ ਬਾਛਾਂ ਖਿਲਦੀਆਂ ਰਹੀਆਂ ਹੋਣਗੀਆਂ, ਚਲੋ ਕਮਬੈਕ ਹੋ ਗਿਆ। ਪਰ ਹੌਲੀ ਹੌਲੀ ਦੋਸਤੋ ਪੰਜਵੇਂ ਰਾਊਂਡ ਦੀ ਗਿਣਤੀ ਤੱਕ ਪਹੁੰਚਦੇ ਪਹੁੰਚਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਉਹ Shiromani akali dal ਦੇ ਕੈਂਡੀਡੇਟ ਤੋਂ ਕਾਫੀ ਅੱਗੇ ਹੋ ਗਏ। ਦੋਹਾਂ ਵਿਚਕਾਰ ਫਸਵਾਂ ਮੁਕਾਬਲਾ ਪਰ ਚੱਲ ਰਿਹਾ ਸੀ। ਲੀਡ ਦਾ ਅੰਤਰ ਉਸ ਵੇਲੇ ਵੀ ਦੋਸਤੋ ਦੋ ਸੌ ਤੋਂ ਲੈ ਕੇ ਇੱਕ ਹਜ਼ਾਰ ਤੱਕ ਜਾਂ ਬਾਰਾਂ ਸੌ ਤੱਕ ਹੀ ਚੱਲਦਾ ਰਿਹਾ। ਪਰ ਦੋਸਤੋ ਗਿਣਤੀ ਤਾਂ ਸੋਲਾਂ ਰਾਊਂਡ ਦੀ ਹੋਣੀ ਸੀ। ਦਸਵੇਂ ਰਾਊਂਡ ਤੱਕ ਪਹੁੰਚਦੇ ਪਹੁੰਚਦੇ ਦੋਸਤੋ ਇਹ ਅੰਤਰ ਵੱਧ ਕੇ ਸੱਤ ਹਜ਼ਾਰ ਵੋਟਾਂ ਦਾ ਹੋ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਜਿੱਤ ਲਗਭਗ ਯਕੀਨੀ ਹੀ ਸੀ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਬੀਬਾ ਰੰਧਾਵਾ ਤੋਂ ਉਸ ਤੋਂ ਬਾਅਦ ਲਗਾਤਾਰ ਕਾਫੀ ਅੱਗੇ ਚੱਲਦੇ ਰਹੇ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਦੋਸਤੋ ਕਿ ਵਾਰਸ ਪੰਜਾਬ ਦੇ ਪਾਰਟੀ ਦਾ ਕੈਂਡੀਡੇਟ ਉਹ ਤੀਜੇ ਨੰਬਰ ਤੇ ਲਗਾਤਾਰ ਚੱਲ ਰਿਹਾ ਸੀ। ਕਾਂਗਰਸ ਚੌਥੇ ਅਤੇ ਭਾਜਪਾ ਕੈਂਡੀਡੇਟ ਪੰਜਵੇਂ ਨੰਬਰ ਦੇ ਉੱਪਰ ਚੱਲ ਰਿਹਾ ਸੀ। ਅੰਤ ਤੱਕ ਇਹ ਤਸਵੀਰ ਬਣੀ ਰਹੀ। ਦੋਸਤੋ ਇੰਨੀ ਵੱਡੀ ਲੀਡ ਨੂੰ ਘਟਾਉਣਾ ਬੜਾ ਹੀ ਮੁਸ਼ਕਿਲ ਸੀ। ਦੋਸਤੋ ਤੇਰ੍ਹਵੇਂ ਰਾਊਂਡ ਤੱਕ ਇਹ ਅੰਤਰ ਵੱਧ ਕੇ ਬਾਰਾਂ ਹਜ਼ਾਰ ਦਾ ਹੋ ਗਿਆ ਸੀ। ਇੰਜ ਆਮ ਆਦਮੀ ਪਾਰਟੀ ਦਾ ਕੈਂਡੀਡੇਟ Shiromani akali dal ਦੇ ਕੈਂਡੀਡੇਟ ਤੋਂ ਅੱਗੇ ਚੱਲ ਰਿਹਾ ਸੀ ਬਾਰਾਂ ਹਜ਼ਾਰ ਤੋਂ ਵੱਧ ਵੋਟਾਂ ਨਾਲ ਅਤੇ ਚੋਣ ਨਤੀਜਾ ਲਗਭਗ ਕਲੀਅਰ ਹੋ ਗਿਆ ਸੀ ਕਿ ਕੌਣ ਜਿੱਤ ਰਿਹਾ ਹੈ। ਦੋਸਤੋ ਆਮ ਆਦਮੀ ਪਾਰਟੀ ਦੀ ਤਰਨਤਾਰਨ ਸਾਹਿਬ ਦੀ ਪੰਥਕ ਜਿੱਤ ਇੱਕ ਵੱਡੀ ਜਿੱਤ ਕਹੀ ਜਾ ਸਕਦੀ ਹੈ। ਇੰਜ ਹੁਣ ਦੋਸਤੋ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਤਕੜਾ ਹੋ ਕੇ ਉਤਰੇਗੀ। ਦੋਸਤੋ ਇੱਥੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਉਹਨਾਂ ਨੇ ਲਗਭਗ ਬਤਾਲੀ ਹਜ਼ਾਰ ਛੇ ਸੌ ਉਣੰਜਾ ਦੇ ਕਰੀਬ ਵੋਟਾਂ ਪ੍ਰਾਪਤ ਕੀਤੀਆਂ। ਇੰਜ ਉਹਨਾਂ ਕੋਲ ਹਾਲੇ ਵੀ ਬਹੁਤ ਵੱਡਾ ਸਮਰਥਨ ਹੈ ਲੋਕਾਂ ਦਾ, ਇਹ ਕਿਹਾ ਜਾ ਸਕਦਾ ਹੈ।
ਤੇ ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਸੈਮੀਫਾਈਨਲ ਜਿਹੜਾ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਕੰਮਾਂ ਦੇ ਉੱਪਰ ਅਸੀਂ ਵੋਟ ਮੰਗਣ ਗਏ ਸੀਗੇ, ਲੋਕਾਂ ਨੇ ਜੋ ਮੋਹਰ ਲਾਈ ਹੈ, ਇਹ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤੇ ਅੱਗੇ ਦੋ ਹਜ਼ਾਰ ਸਤਾਈ ਦਾ ਫਾਈਨਲ ਹੈ ਜਿਹੜਾ, ਉਹ ਵੀ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਉਹ ਜਿੱਤਣ ਜਾ ਰਹੀ ਹੈ। ਸੋ ਇੱਕ ਵਾਰ ਫੇਰ ਤੋਂ ਤੁਹਾਡੇ ਜ਼ਰੀਏ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਜੀ ਦਾ, ਮਾਨ ਸਾਹਿਬ ਦਾ, ਮਨੀਸ਼ ਸਿਸੋਦੀਆ ਜੀ ਦਾ, ਜੈਨ ਸਾਹਿਬ ਦਾ, ਸਾਡੇ ਸਾਰੇ ਮਿਨਿਸਟਰ ਸਾਥੀਆਂ ਦਾ, ਸਾਰੇ ਐਮਐਲਏ ਦਾ, ਸਾਰੇ ਵਰਕਰਸ ਦਾ, ਸਾਰੇ ਤਰਨਤਾਰਨ ਦੇ ਵੋਟਰਸ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ।
ਦੋਸਤੋ ਇਸ ਵੇਲੇ ਆਮ ਆਦਮੀ ਪਾਰਟੀ ਕੋਲ ਸੱਤਾ ਦਾ ਸੁੱਖ ਭੋਗਣ ਲਈ ਸਿਰਫ ਅਤੇ ਸਿਰਫ ਪੰਜਾਬ ਹੀ ਬਚਿਆ ਹੋਇਆ ਹੈ। ਸਾਡੇ ਪੰਜਾਬ ਤੋਂ, ਇਸੇ ਸਟੇਟ ਤੋਂ ਦੋਸਤੋ ਹੋਰਨਾਂ ਥਾਈਂ ਚੋਣ ਲੜਨ ਲਈ ਚੋਣ ਫੰਡ ਇਕੱਠਾ ਕੀਤਾ ਜਾ ਰਿਹਾ ਹੈ। ਤਰਨਤਾਰਨ ਦੀ ਜਿੱਤ ਨੇ ਆਮ ਆਦਮੀ ਪਾਰਟੀ ਦੀ ਟੋਪ ਲੀਡਰਸ਼ਿਪ ਅੰਦਰ ਇਹ ਵਿਸ਼ਵਾਸ ਭਰ ਦੇਣਾ ਹੈ ਕਿ ਜੇ ਉਹ ਕੋਸ਼ਿਸ਼ ਕਰਨ ਤਾਂ ਦੋ ਹਜ਼ਾਰ ਸਤਾਈ ਵਿੱਚ ਆਮ ਆਦਮੀ ਪਾਰਟੀ ਮੁੜ ਤੋਂ ਪੰਜਾਬ ਵਿੱਚ ਸੱਤਾ ਪ੍ਰਾਪਤ ਕਰ ਸਕਦੀ ਹੈ। ਪਰ ਕੀ ਦੋਸਤੋ ਗੱਲ ਇੰਨੀ ਹੀ ਸੌਖੀ ਹੈ? ਬਾਈਪੋਲ ਇਲੈਕਸ਼ਨ ਵਿੱਚ ਬੇਸ਼ੱਕ ਦੋਸਤੋ ਆਮ ਆਦਮੀ ਪਾਰਟੀ ਪੰਜਾਬ ਵਿੱਚ ਲਗਾਤਾਰ ਜਿੱਤ ਪ੍ਰਾਪਤ ਕਰ ਰਹੀ ਹੈ, ਪਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਉਸ ਵੇਲੇ ਤਾਂ ਦੋਸਤੋ ਹਰ ਪਾਰਟੀ, ਖਾਸ ਕਰਕੇ Shiromani akali dal badal ਅਤੇ ਕਾਂਗਰਸ, ਉਹ ਆਪਣਾ ਪੂਰਾ ਜ਼ੋਰ ਲਗਾਉਣਗੇ। ਉਸ ਵੇਲੇ ਇਹ ਤਸਵੀਰ ਨਹੀਂ ਹੋਵੇਗੀ ਦੋਸਤੋ। ਜੇ ਆਮ ਆਦਮੀ ਪਾਰਟੀ ਸਾਮ ਦਾਮ ਦੰਡ ਭੇਦ ਇਹੋ ਜਿਹੇ ਤਰੀਕੇ ਵਰਤ ਰਹੀ ਹੈ ਤਾਂ ਉਸ ਵੇਲੇ ਬਾਕੀ ਪਾਰਟੀਆਂ ਵੀ ਕਿਹੜਾ ਘੱਟ ਕਰਨਗੀਆਂ।
ਖਾਸ ਕਰਕੇ ਦੋਸਤੋ Shiromani akali dal badal।
ਦੇਖੋ, ਸਾਰੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਹਨਾ, ਪਰ ਗਰਾਊਂਡ ਤੇ ਆਪਾਂ ਜੇ ਪੰਥਕ ਕੰਮ ਕਰੀਏ ਫੇਰ ਹੀ ਪੰਥਕ ਹੁੰਦੇ ਹਨਾ। ਜੇ ਆਪਾਂ ਬੰਦੀ ਸਿੰਘ ਰਿਹਾ ਕਰਾ ਦਿੰਦੇ ਤੇ ਪੰਥਕ ਹੋਣਾ ਸੀ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੁੰਦੀ ਸੀ ਉਹਨੂੰ ਰੋਕ ਦਿੰਦੇ, ਆਪਾਂ ਪੰਥਕ ਹੋਣਾ ਸੀ ਹਨਾ। ਤੇ ਅੱਜ ਵੀ ਉਹ ਸਟੈਂਡ ਤੇ ਮੈਂ ਖਲੋਤਾ ਵਾਂ। ਇਹ ਨਹੀਂ ਕਿ ਮੈਨੂੰ ਵੋਟ ਨਹੀਂ ਪਏਗੀ ਮੈਂ ਆਪਣਾ ਸਟੈਂਡ ਪਿੱਛੇ ਕਰ ਲਾਂਗਾ। ਮੇਰਾ ਸਟੈਂਡ ਅੱਜ ਵੀ ਉਹੀ ਹੈ ਜੀ। ਇਕੱਠੇ ਹੋ ਕੇ ਚੱਲਾਂਗੇ ਨਾ ਫੇਰ ਹੀ ਬੈਟਰ ਰਹੇਗਾ। ਜੇ ਆਪਾਂ ਇਕੱਠੇ ਨਾ ਹੋਵਾਂਗੇ ਤੇ ਨੁਕਸਾਨ ਚ ਰਵਾਂਗੇ।
ਇਹ ਇਸ਼ਾਰਾ ਕਿੱਧਰ ਨੂੰ ਹੈ ਦੋਸਤੋ? ਬਾਕੀ ਕਾਂਗਰਸ ਪਾਰਟੀ, ਉਸ ਕੋਲ ਪੰਜਾਬ ਵਿੱਚ ਈਸਾਈ ਵੋਟਰ ਅਤੇ ਮੁਸਲਮਾਨ ਵੋਟਰ ਉਸਦੇ ਪੱਕੇ ਵੋਟਰ ਹਨ। ਉਸ ਨੂੰ ਪ੍ਰਾਪਤ ਕਰਨ ਦਾ ਮੌਕਾ ਦੋ ਹਜ਼ਾਰ ਸਤਾਈ ਵਿੱਚ ਉਸ ਕੋਲ ਹੋਵੇਗਾ। ਕਾਂਗਰਸ ਦੀ ਟੋਪ ਲੀਡਰਸ਼ਿਪ ਸਿੱਧੀ ਵੈਟੀਕਨ ਸਿਟੀ ਤੱਕ ਪਹੁੰਚ ਰੱਖਦੀ ਹੈ। ਜੇ ਭਾਰਤ ਦੀਆਂ ਹੋਰ ਸਟੇਟਾਂ ਵਿੱਚ ਭਾਜਪਾ ਖਿਲਾਫ ਮੁਸਲਮਾਨ ਵੋਟ ਇਕਮੁਸ਼ਤ ਉਸ ਨੂੰ ਭੁਗਤਾਏ ਜਾ ਸਕਦੇ ਹਨ, ਤਾਂ ਦੋਸਤੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਕਾਂਗਰਸ ਪੰਜਾਬ ਵਿੱਚ ਈਸਾਈ ਵੋਟ Shiromani akali dal ਖਿਲਾਫ ਕਾਂਗਰਸ ਦੇ ਹੱਕ ਵਿੱਚ ਕਿਵੇਂ ਨਹੀਂ ਭੁਗਤਾਏ ਜਾ ਸਕਦੇ? ਇੰਜ ਦੋਸਤੋ ਪੰਦਰਾਂ ਵੀਹ ਪਰਸੈਂਟ ਵੋਟਰ ਉਸਦੇ ਹੱਕ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਜਦੋਂ ਭੁਗਤਣਗੇ ਤਾਂ ਕੁਝ ਹੋਰ ਹੀ ਪਰਿਦ੍ਰਿਸ਼ ਹੋਵੇਗਾ। ਉਸ ਵੇਲੇ ਕਾਂਗਰਸ ਹੁਣ ਨਾਲੋਂ ਵੱਡੀ ਪਾਰਟੀ ਬਣ ਕੇ ਉਸ ਵੇਲੇ ਉੱਭਰ ਹੀ ਸਕਦੀ ਹੈ। ਦੋਸਤੋ, ਜੇ ਇਸ ਵਾਰ ਤਰਨਤਾਰਨ ਵਿੱਚ ਕਾਂਗਰਸ ਦੇ ਹੱਕ ਵਿੱਚ ਈਸਾਈ ਵੋਟਾਂ ਭੁਗਤੀਆਂ ਹੁੰਦੀਆਂ ਤਾਂ ਤਸਵੀਰ ਕੁਝ ਹੋਰ ਹੀ ਹੋਣੀ ਸੀ। ਇਹ ਵੋਟਾਂ ਨਾ ਮਿਲਣ ਕਰਕੇ ਹੀ ਦੋਸਤੋ ਤਰਨਤਾਰਨ ਵਿੱਚ ਕਾਂਗਰਸ ਕੈਂਡੀਡੇਟ ਕਰਨਵੀਰ ਸਿੰਘ ਲਗਾਤਾਰ ਤੀਜੇ ਅਤੇ ਚੌਥੇ ਸਥਾਨ ਤੇ ਚੱਲਦਾ ਰਿਹਾ। ਸ਼ਹਿਰ ਵਿੱਚ ਦੋਸਤੋ ਕਾਂਗਰਸ ਦੇ ਮੁਕਾਬਲੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜ਼ਿਆਦਾ ਹਵਾ ਸੀ। ਪਿੰਡਾਂ ਵਿੱਚ ਦੋਸਤੋ ਈਸਾਈ ਵੋਟਰ, ਚਰਚ, ਉਹ ਵੀ ਕਾਂਗਰਸ ਦੇ ਹੱਕ ਵਿੱਚ ਖੁੱਲ੍ਹ ਕੇ ਨਹੀਂ ਭੁਗਤੇ। ਇੰਜ ਦੋਸਤੋ ਕਾਂਗਰਸ ਨੂੰ ਤੀਜੇ ਜਾਂ ਚੌਥੇ ਨੰਬਰ ਦੇ ਉੱਪਰ ਰਹਿਣਾ ਪਿਆ। ਕਾਂਗਰਸ ਪਾਰਟੀ ਦਾ ਕੈਂਡੀਡੇਟ ਕਰਨਵੀਰ ਸਿੰਘ ਉਹ ਪੰਦਰਾਂ ਹਜ਼ਾਰ ਅਠੱਤਰ ਵੋਟਾਂ ਲੈ ਕੇ ਚੌਥੇ ਨੰਬਰ ਦੇ ਉੱਪਰ ਰਿਹਾ। ਇੰਜ ਕਾਂਗਰਸ ਕੈਂਡੀਡੇਟ ਦਾ ਚੌਥੇ ਨੰਬਰ ਉੱਪਰ ਰਹਿਣਾ ਦੋਸਤੋ ਪੰਜਾਬ ਵਿੱਚ ਕਾਂਗਰਸ ਪਾਰਟੀ ਲਈ ਨਿਰਾਸ਼ਾਜਨਕ ਰਹੇਗਾ। ਬੇਸ਼ੱਕ ਕੁਝ ਲੋਕ ਇਸ ਨੂੰ ਰਾਜਾ ਵੜਿੰਗ ਦੇ ਦਿੱਤੇ ਹੋਏ ਬਿਆਨ, ਵਿਵਾਦਿਤ ਬਿਆਨ ਨਾਲ ਜੋੜ ਰਹੇ ਹਨ, ਪਰ ਉਸ ਦਾ ਤਾਂ ਨਾਮ ਮਾਤਰ ਹੀ ਅਸਰ ਸੀ ਦੋਸਤੋ। ਅਸਲੀ ਕਾਰਨ ਈਸਾਈ ਵੋਟਰਾਂ ਦਾ ਕਾਂਗਰਸ ਦੇ ਹੱਕ ਵਿੱਚ ਐਕਟਿਵ ਨਾ ਹੋਣਾ ਸੀ। ਇੰਜ ਦੋਸਤੋ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਦੀ ਸਥਿਤੀ ਕੁਝ ਡਾਵਾਂਡੋਲ ਹੋ ਗਈ ਹੈ। ਪਹਿਲਾਂ ਵਾਂਗ ਉਹ ਹਿੱਕ ਠੋਕ ਕੇ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਹੁਣ ਰਾਜਨੀਤਿਕ ਖੇਤਰ ਵਿੱਚ ਨਹੀਂ ਕਰ ਸਕੇਗੀ। ਬੇਸ਼ੱਕ ਇਹ ਸੀਟ ਤਰਨਤਾਰਨ ਸਾਹਿਬ ਵਾਲੀ ਸੀਟ ਦੋਸਤੋ ਪੰਥਕ ਸੀਟ ਮੰਨੀ ਜਾਂਦੀ ਹੈ। ਕਾਂਗਰਸ ਦਾ ਇੱਥੇ ਹੋਲਡ ਥੋੜ੍ਹਾ ਘੱਟ ਮੰਨਿਆ ਜਾ ਸਕਦਾ ਸੀ, ਪਰ ਚੌਥੇ ਨੰਬਰ ਦੇ ਉੱਪਰ ਰਹਿਣਾ ਕਾਂਗਰਸ ਲਈ ਦੋ ਹਜ਼ਾਰ ਸਤਾਈ ਵਿੱਚ ਬਹੁਤ ਚੁਣੌਤੀਆਂ ਭਰਿਆ ਇਹ ਵਿਸ਼ਾ ਹੋਵੇਗਾ। ਦੋਸਤੋ, ਕਾਂਗਰਸ ਇੱਥੇ ਚੌਥੇ ਨੰਬਰ ਤੇ ਆਈ ਤਾਂ ਤੀਜੇ ਨੰਬਰ ਤੇ ਕੌਣ ਆਇਆ? ਦੋਸਤੋ ਜੀ ਹਾਂ, ਤੀਜੇ ਨੰਬਰ ਤੇ ਆਇਆ ਇੱਥੇ ਵਾਰਿਸ ਪੰਜਾਬ ਦਾ ਕੈਂਡੀਡੇਟ। ਦੋਸਤੋ, ਇੱਥੇ ਐਮਪੀ ਵੀ ਉਸੇ ਪਾਰਟੀ ਦਾ ਹੈ ਜੋ ਅੱਜਕੱਲ੍ਹ ਡਿਬਰੂਗੜ੍ਹ ਜੇਲ੍ਹ ਵਿੱਚ ਅਸਾਮ ਵਿੱਚ ਕੈਦ ਹੈ। ਖਾਲਿਸਤਾਨੀ ਪੱਖੀ ਵੱਖਵਾਦੀ ਅਨਸਰਾਂ ਦੀ ਪਾਰਟੀ ਵਾਰਿਸ ਪੰਜਾਬ ਦੇ, ਉਸਦੇ ਜਿੱਤ ਪ੍ਰਾਪਤ ਕਰਨ ਦੇ ਇੱਥੇ ਪੂਰੇ ਚਾਂਸ ਸਨ। ਉਹ ਪੂਰੀ ਕੋਸ਼ਿਸ਼ ਕਰਕੇ, ਚੰਗਾ ਪੈਸਾ ਅਤੇ ਪ੍ਰਚਾਰ ਕਰਕੇ ਵੀ ਕੁਝ ਖਾਸ ਨਾ ਕਰ ਸਕੇ। ਹਲਕਾ ਉਹਨਾਂ ਦਾ ਸੀ, ਐਮਪੀ ਵੀ ਉਹਨਾਂ ਦਾ ਸੀ, ਜਿੱਤਣਾ ਤਾਂ ਉਹਨਾਂ ਦਾ ਕੈਂਡੀਡੇਟ ਹੀ ਚਾਹੀਦਾ ਸੀ, ਪਰ ਜਿੱਤੇ ਕੌਣ? ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਪਰ ਫਿਰ ਵੀ ਦੋਸਤੋ ਉਸਨੇ ਆਪਣੀ ਉਪਸਥਿਤੀ ਚੰਗੀ ਦਰਜ ਕਰਾਈ ਹੈ। ਵਾਰਿਸ ਪੰਜਾਬ ਦੇ ਦਾ ਕੈਂਡੀਡੇਟ ਦੋਸਤੋ ਇੱਥੇ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਲੈ ਕੇ ਤੀਜੇ ਨੰਬਰ ਦੇ ਉੱਪਰ ਰਿਹਾ।
ਬੇਸ਼ੱਕ ਦੋਸਤੋ ਉਹ ਹਾਰ ਗਿਆ, ਤੀਜੇ ਨੰਬਰ ਤੇ ਰਿਹਾ, ਪਰ ਇਸ ਦੇ ਬਾਵਜੂਦ ਵੀ ਉਸ ਨੂੰ ਕੁਝ ਵੋਟਾਂ ਤਾਂ ਮਿਲੀਆਂ ਹੀ ਹਨ। ਕੁੱਲ ਮਿਲਾ ਕੇ ਉਹ ਪੰਥਕ ਵੋਟਾਂ ਦਾ ਹੱਕਦਾਰ ਤਰਨਤਾਰਨ ਵਿੱਚ ਸਾਬਤ ਹੋਇਆ ਹੈ। ਇੰਜ ਦੋਸਤੋ ਦੋ ਹਜ਼ਾਰ ਸਤਾਈ ਵਿੱਚ ਉਹ ਪੰਥਕ ਧਿਰ ਬਣ ਕੇ ਉੱਭਰ ਸਕਦਾ ਹੈ। ਸਿੱਧਾ ਸਿੱਧਾ ਕਿਹਾ ਜਾਵੇ ਤਾਂ ਉਹ Shiromani akali dal badal ਤੋਂ ਪੰਜਾਬ ਦੀ ਪੰਥਕ ਧਿਰ ਹੋਣ ਦਾ, ਸਰਤਾਜ ਧਿਰ ਹੋਣ ਦਾ ਦਾਅਵਾ ਖੋ ਸਕਦਾ ਹੈ। ਦੋਸਤੋ ਪੰਜਾਬ ਦੀ ਰਾਜਨੀਤੀ ਵਿੱਚ ਜੋ ਕੰਮ ਸਿਮਰਨਜੀਤ ਸਿੰਘ ਮਾਨ ਵਰਗੇ ਨਾ ਕਰ ਸਕੇ, ਇਹ ਕੰਮ ਵਾਰਿਸ ਪੰਜਾਬ ਦੇ ਕੈਂਡੀਡੇਟ ਨੇ ਕਰ ਦਿੱਤਾ ਹੈ। ਪਰ ਦੋਸਤੋ ਜੇ ਉਹਨਾਂ ਨੂੰ ਪੰਥ ਦੇ ਨਾਂ ਤੇ, ਪੰਥਕ ਏਕਤਾ ਦੇ ਨਾਂ ਹੇਠ Shiromani akali dal ਦੀ ਛਤਰ ਛਾਇਆ ਵਿੱਚ ਬਿਠਾ ਦਿੱਤਾ ਗਿਆ ਤਾਂ ਦੋਸਤੋ ਦੋ ਹਜ਼ਾਰ ਸਤਾਈ ਵਿੱਚ ਇਹ ਸੰਭਾਵਨਾ ਖਤਮ ਹੋ ਸਕਦੀ ਹੈ। ਬਾਕੀ ਦੋਸਤੋ ਇਸ ਦਾ ਇੱਕ ਦੂਜਾ ਪਹਿਲੂ ਵੀ ਹੈ। ਕੁਝ ਲੋਕਾਂ ਅਨੁਸਾਰ ਵਾਰਿਸ ਪੰਜਾਬ ਦੀ ਪਾਰਟੀ ਵੋਟ ਕਟਵਾ ਪਾਰਟੀ ਹੈ ਪੰਜਾਬ ਵਿੱਚ, ਇਹ Shiromani akali dal badal ਦੀਆਂ ਵੋਟਾਂ ਵਿੱਚ ਸੇਧਮਾਰੀ ਕਰਦੀ ਹੈ। ਬਾਕੀ ਦੋਸਤੋ ਜੇ ਇਹਨਾਂ ਮੂਹਰੇ ਪੰਜਾਬ ਵਿੱਚ ਟਕਰਾਵ ਦੇ ਮੁੱਦੇ ਪੈਦਾ ਕਰ ਦਿੱਤੇ ਗਏ ਤਾਂ ਫਿਰ ਦੋਵੇਂ ਪਾਰਟੀਆਂ ਆਪਣੀ ਪੂਰੀ ਤਾਕਤ ਨਾਲ ਚੋਣਾਂ ਨਹੀਂ ਲੜ ਸਕਣਗੀਆਂ। ਵਾਰਿਸ ਪੰਜਾਬ ਦੇ ਪੰਜਾਬ ਵਿੱਚ ਆਪਣੀ ਮੌਜੂਦਗੀ ਬਚਾਉਣ ਲਈ ਜਦੋਂ ਇਹ ਐਕਟਿਵ ਹੋਣਗੇ ਤਾਂ ਦੋਸਤੋ ਇਹ ਨੁਕਸਾਨ ਕਿਸ ਨੂੰ ਪਹੁੰਚਾਉਣਗੇ? Shiromani akali dal badal ਨੂੰ। ਹੋ ਸਕਦਾ ਹੈ ਕਿ ਜੇ ਇਹ Shiromani akali dal badal ਤੋਂ ਅੱਡ ਹੋ ਕੇ ਲੜਨ ਤਾਂ ਦੋ ਚਾਰ ਸੀਟਾਂ ਦੇ ਉੱਪਰ ਜਿੱਤ ਪ੍ਰਾਪਤ ਵੀ ਕਰ ਸਕਦੇ ਹਨ, ਪਰ ਇਹਨਾਂ ਦੀ ਜਿੱਤ ਨਾਲੋਂ ਦੋਸਤੋ ਇਸ ਦਾ ਸਭ ਤੋਂ ਵੱਡਾ ਅਸਰ ਪਵੇਗਾ Shiromani akali dal badal ਦੇ ਉੱਪਰ। ਇਹਨਾਂ ਦੁਆਰਾ Shiromani akali dal ਨੂੰ ਡੈਮੇਜ ਪਹੁੰਚਾਉਣਾ ਹੀ ਚਰਚਾ ਦਾ ਵਿਸ਼ਾ ਬਣੇਗਾ ਉਸ ਵੇਲੇ ਦੋਸਤੋ। ਚਲੋ ਦੋਸਤੋ Shiromani akali dal ਬਾਰੇ ਵੀ ਗੱਲ ਕਰ ਹੀ ਲੈਂਦੇ ਹਾਂ। ਪੰਥਕ ਸੀਟ ਅਤੇ ਪੰਥਕ ਹਲਕਾ। ਪੰਥਕ ਵੋਟਰਾਂ ਵਿੱਚ Shiromani akali dal ਦੀ ਕੈਂਡੀਡੇਟ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਉਹ ਵਾਹਵਾ ਚੰਗਾ ਪ੍ਰਦਰਸ਼ਨ ਕਰ ਗਏ ਹਨ ਇਸ ਵਾਰ। ਕਿਆਸ ਰਾਈਆਂ ਤਾਂ ਇਹ ਸਨ ਕਿ ਮੁੱਖ ਮੁਕਾਬਲਾ ਤਰਨਤਾਰਨ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਕਾਰ ਹੈ। ਤੀਜੇ ਨੰਬਰ ਦੇ ਉੱਪਰ ਦੋਸਤੋ ਵਾਰਿਸ ਪੰਜਾਬ ਦੇ ਕੈਂਡੀਡੇਟ ਬਾਰੇ ਕਿਹਾ ਜਾ ਸਕਦਾ ਸੀ ਕਿ ਉਹ ਰਹਿ ਸਕਦਾ ਹੈ ਅਤੇ Shiromani akali dal badal ਇਸ ਨੂੰ ਚੌਥੇ ਨੰਬਰ ਦੀ ਪਾਰਟੀ ਇੱਥੇ ਮੰਨਿਆ ਜਾ ਰਿਹਾ ਸੀ। ਕੁਝ ਲੋਕ ਇਹ ਵੀ ਕਹਿ ਰਹੇ ਸਨ ਕਿ ਤੀਜੇ ਜਾਂ ਚੌਥੇ ਨੰਬਰ ਦੇ ਲਈ ਵਾਰਿਸ ਪੰਜਾਬ ਅਤੇ Shiromani akali dal badal ਦੇ ਕੈਂਡੀਡੇਟ ਆਪਸ ਵਿੱਚ ਮੁਕਾਬਲਾ ਕਰਨਗੇ, ਪਰ ਹੋਇਆ ਇਸ ਦਾ ਉਲਟ। ਪਰ ਸਭ ਨੂੰ ਹੈਰਾਨ ਕਰਦੇ ਹੋਏ ਦੋਸਤੋ ਤਰਨਤਾਰਨ ਸਾਹਿਬ ਵਿੱਚ Shiromani akali dal badal ਦੇ ਉਮੀਦਵਾਰ ਨੇ ਤਗੜੀ ਟੱਕਰ ਦਿੱਤੀ। ਸ਼ੁਰੂਆਤੀ ਦੌਰ ਵਿੱਚ ਤਾਂ ਦੋਸਤੋ ਬੀਬਾ ਸੁਖਵਿੰਦਰ ਕੌਰ ਰੰਧਾਵਾ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ ਵੀ ਅੱਗੇ ਚੱਲ ਰਹੇ ਸਨ, ਪਰ ਪੰਜਵੇਂ ਰਾਊਂਡ ਦੀ ਗਿਣਤੀ ਤੱਕ ਪਹੁੰਚਦੇ ਪਹੁੰਚਦੇ ਉਹ ਦੋਸਤੋ ਪਿਛੜਨਾ ਸ਼ੁਰੂ ਹੋ ਗਏ। ਦਸਵੇਂ ਰਾਊਂਡ ਦੀ ਗਿਣਤੀ ਤੱਕ ਅੰਤਰ ਸੱਤ ਹਜ਼ਾਰ ਤੋਂ ਵੱਧ ਵੋਟਾਂ ਦਾ ਹੋ ਗਿਆ ਸੀ ਅਤੇ ਸੋਲ੍ਹਵੇਂ ਰਾਊਂਡ ਦੇ ਵਿੱਚ ਪਹੁੰਚਦੇ ਪਹੁੰਚਦੇ ਨਤੀਜਾ ਘੋਸ਼ਿਤ ਹੁੰਦੇ ਉਹ ਤਕਰੀਬਨ ਇਹ ਫਰਕ ਘਟਾ ਨਾ ਸਕੇ ਅਤੇ ਹਾਰ ਗਏ। ਪਰ ਦੋਸਤੋ ਉਹਨਾਂ ਦੀ ਹਾਰ Shiromani akali dal badal ਇੱਕ ਜਿੱਤ ਵਰਗੀ ਹੀ ਹੈ। ਜੇ Shiromani akali dal ਦੀ ਕੈਂਡੀਡੇਟ ਬੀਬਾ ਸੁਖਵਿੰਦਰ ਕੌਰ ਰੰਧਾਵਾ ਉਹ ਜਿੱਤ ਵੀ ਜਾਂਦੇ ਤਾਂ ਬਾਕੀ ਬਚੀ ਹੋਈ ਡੇਢ ਸਾਲ ਦੀ ਟਰਮ ਲਈ ਉਹ ਬਸ ਇੱਕ ਐਮ ਐਲ ਏ ਹੀ ਹੁੰਦੇ। ਪਰ ਤਰਨਤਾਰਨ ਵਿੱਚ ਹਾਰਨ ਤੋਂ ਬਾਅਦ ਵੀ ਉਹ ਆਪਣੀ ਪਾਰਟੀ ਲਈ ਇੱਕ ਹੀਰੋ ਵਾਂਗ ਹਨ, ਜੋ ਹਾਰ ਕੇ ਵੀ ਪਾਰਟੀ ਲਈ ਇੱਕ ਨਵੀਂ ਉਮੀਦ ਜਗਾ ਗਿਆ ਹੈ। ਜੀ ਹਾਂ ਦੋਸਤੋ, ਇਹ ਗੱਲ ਬਿਲਕੁਲ ਸੱਚ ਹੈ। ਤਰਨਤਾਰਨ ਸਾਹਿਬ ਪੰਥਕ ਹਲਕਾ ਹੈ। Shiromani akali dal badal ਦਾ ਇੱਥੇ ਕੀਤਾ ਹੋਇਆ ਪ੍ਰਦਰਸ਼ਨ ਇਹ ਤੈਅ ਕਰਨ ਵਾਲਾ ਸੀ ਕਿ Shiromani akali dal badal ਦੀ ਪੰਥਕ ਹਲਕਿਆਂ ਵਿੱਚ ਪੰਥਕ ਵੋਟਾਂ ਵਿੱਚ ਕੀ ਹੈਸੀਅਤ ਹੈ।
ਨੰਬਰ ਦੋ ਦੇ ਉੱਪਰ ਆਉਣਾ, ਉਹਨਾਂ ਨੂੰ ਤੀਹ ਹਜ਼ਾਰ ਪੰਜ ਸੌ ਤੀਹ ਦੇ ਕਰੀਬ ਵੋਟਾਂ ਮਿਲਣੀਆਂ, ਵਾਰਸ ਪੰਜਾਬ ਦੇ ਕੈਂਡੀਡੇਟ ਨੂੰ ਪਛਾੜਨਾ, ਮਤਲਬ Shiromani akali dal badal ਹੀ ਇਸ ਵੇਲੇ ਇੱਥੇ ਮੁੱਖ ਪੰਥਕ ਧਿਰ ਹੈ। ਇਹ Shiromani akali dal badal ਦੀ ਟੋਪ ਲੀਡਰਸ਼ਿਪ ਅਤੇ ਵਰਕਰਾਂ ਵਿੱਚ ਉਤਸ਼ਾਹ ਭਰ ਦੇਵੇਗਾ। ਹੁਣ ਇਸ ਹਾਰ ਦੇ ਬਾਵਜੂਦ ਵੀ Shiromani akali dal badal ਇੱਕ ਨਵੀਂ ਸੰਜੀਵਨੀ ਲੈ ਕੇ ਮੁੜ ਤੋਂ ਪੰਜਾਬ ਵਿੱਚ ਆਪਣੀ ਪੰਜਾਬ ਦੀ ਰਾਜਨੀਤੀ ਵਿੱਚ ਖੜ੍ਹਾ ਹੋ ਸਕੇਗਾ। ਬਾਕੀ ਦੋਸਤੋ, ਸਾਰਾ ਕੁਝ ਟੋਪ ਲੀਡਰਸ਼ਿਪ ਦੇ ਹੱਥ ਵਿੱਚ ਹੈ। ਜੇ ਉਹਨਾਂ ਵਿੱਚ ਸਿਆਸਤ ਦੀ ਕੁਝ ਸਮਝ ਹੋਈ ਤਾਂ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਵਧੀਆ, ਬਹੁਤ ਵਧੀਆ ਢੰਗ ਨਾਲ ਬਾਉਂਸ ਬੈਕ ਕਰ ਸਕਦੇ ਹਨ। ਬਾਕੀ ਜੇ ਉਹ ਉਹੀ ਪੁਰਾਣੀਆਂ ਹਵਾਈ ਗੱਲਾਂ ਅਤੇ ਪੈਂਗੁਇਨ ਬਣ ਕੇ ਰਾਜਨੀਤੀ ਦੇ ਖੇਤਰ ਵਿੱਚ ਵਿਚਰਦੇ ਰਹੇ ਤਾਂ ਦੋ ਹਜ਼ਾਰ ਸਤਾਈ ਵਿੱਚ ਬਾਦਲ, ਜੀ ਹਾਂ, Shiromani akali dal badal ਸੱਤਾ ਤੋਂ ਦੂਰ ਰਹੇਗਾ। ਦੋਸਤੋ, ਰਾਜਨੀਤੀ ਬੜਾ ਹੀ ਜਟਿਲ ਵਿਸ਼ਾ ਹੁੰਦਾ ਹੈ। ਲੋਕਾਂ ਨੂੰ ਆਪਣੇ ਨਾਲ ਜੋੜ ਲੋਕਾਂ ਨੂੰ ਆਪਣੇ ਨਾਲ ਜੋੜਨਾ, ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣਾ ਅਤੇ ਹਾਲਾਤ ਨੂੰ ਆਪਣੇ ਹੱਕ ਵਿੱਚ ਭੁਗਤਾਣਾ ਕਿਸੇ ਸਿਆਣੇ ਸਿਆਸੀ ਲੀਡਰ ਦਾ ਕੰਮ ਹੁੰਦਾ ਹੈ। ਪਿਓ ਦੇ ਨਾਂ 'ਤੇ, ਪਾਰਟੀ ਦੇ ਨਾਂ 'ਤੇ ਜਾਂ ਪੰਥ ਦੇ ਨਾਂ 'ਤੇ ਕਿੰਨੀ ਕੁ ਚਿਰ ਲੋਕ ਤੁਹਾਡੇ ਪਿੱਛੇ ਪਿੱਛੇ ਤੁਰੀ ਜਾਣਗੇ? ਉਂਝ ਵੀ ਦੋਸਤੋ, Shiromani akali dal badal ਨੂੰ ਸੱਤਾ ਤੋਂ ਬਾਹਰ ਹੋਇਆ ਲਗਭਗ ਦੋ ਹਜ਼ਾਰ ਸਤਾਈ ਵਿੱਚ ਦਸ ਸਾਲ ਤੋਂ ਵੱਧ ਦਾ ਸਮਾਂ ਹੋ ਜਾਵੇਗਾ। ਰਾਜਨੀਤੀ ਵਿੱਚ ਦੋਸਤੋ, ਰਾਜਨੀਤਿਕ ਲੋਕ, ਬਹੁਤ ਸਾਰੇ ਲੋਕ ਸੱਤਾ ਪ੍ਰਾਪਤੀ ਲਈ ਹੀ ਸੱਤਾ ਦੇ ਨਾਲ ਜੁੜਦੇ ਹਨ। ਜੇ Shiromani akali dal badal ਦੋ ਹਜ਼ਾਰ ਸਤਾਈ ਵਿੱਚ ਵੀ ਸੱਤਾ ਪ੍ਰਾਪਤੀ ਤੋਂ ਖੁੰਝ ਗਿਆ ਤਾਂ ਫਿਰ ਦੋਸਤੋ, Shiromani akali dal badal Punjab ਵਿੱਚ ਬਾਕੀ ਪਾਰਟੀਆਂ ਨਾਲੋਂ ਪਿਛੜੀ ਹੋਈ ਧਿਰ ਬਣ ਕੇ ਰਹਿ ਜਾਵੇਗਾ। ਦੋਸਤੋ, ਜਿਸ ਦਾ ਸਿੱਖ ਸੰਸਥਾਵਾਂ ਉੱਪਰ ਦਾ ਪੂਰਾ ਕਬਜ਼ਾ ਹੋਵੇਗਾ, ਪਰ ਸਿੱਖ ਰਾਜਨੀਤੀ ਵਿੱਚ ਉਸ ਦੀ ਕੋਈ ਪੁੱਛ ਨਹੀਂ ਹੋਵੇਗੀ। ਵੇਖੋ ਦੋਸਤੋ, ਦੋ ਹਜ਼ਾਰ ਸਤਾਈ ਵਿੱਚ ਕੀ ਹੁੰਦਾ ਹੈ। ਜੇ ਸਾਰਿਆਂ ਦੀ ਗੱਲ ਕਰ ਲਈ ਹੈ ਤਾਂ ਦੋਸਤੋ, ਭਾਜਪਾ ਦੀ ਵੀ ਗੱਲ ਕਰ ਹੀ ਲੈਣੀ ਚਾਹੀਦੀ ਹੈ। ਭਾਜਪਾ ਦੇ ਕੈਂਡੀਡੇਟ ਲਈ ਦੋਸਤੋ, ਇੱਥੇ ਦੋ ਦੋ ਸਟੇਟਾਂ ਦੇ ਮੁੱਖ ਮੰਤਰੀ ਪ੍ਰਚਾਰ ਕਰਨ ਲਈ ਆਏ। ਦਿੱਲੀ ਅਤੇ ਹਰਿਆਣੇ ਦੇ ਮੁੱਖ ਮੰਤਰੀਆਂ ਨੇ ਉਹਨਾਂ ਦੇ ਹੱਕ ਵਿੱਚ ਇੱਥੇ ਪ੍ਰਚਾਰ ਕੀਤਾ, ਪਰ ਬੀਜੇਪੀ ਕੈਂਡੀਡੇਟ ਉਹ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਹੀ ਪ੍ਰਾਪਤ ਕਰ ਸਕਿਆ। ਇਹ ਬਹੁਤਾ ਨਿਰਾਸ਼ ਦੋਸਤੋ ਇਹ ਉਹਨਾਂ ਲਈ ਬਹੁਤਾ ਨਿਰਾਸ਼ਾਜਨਕ ਨਹੀਂ ਹੈ। ਕਾਰਨ ਤਰਨਤਾਰਨ ਸਾਹਿਬ ਵਿੱਚ ਮੁੱਖ ਵੋਟਰ ਜਾਂ ਤਾਂ ਪੰਥਕ ਹਨ ਜਾਂ ਫਿਰ ਈਸਾਈ ਵੋਟਰ। ਬੀਜੇਪੀ ਨੂੰ ਪੰਜਾਬ ਵਿੱਚ ਕਮਿਊਨਿਸਟਾਂ ਦੀਆਂ ਕਿਸਾਨ ਜਥੇਬੰਦੀਆਂ ਨੇ ਪੰਜਾਬ ਵਿੱਚ ਸਿੱਖਾਂ ਦਾ ਦੁਸ਼ਮਣ, ਜੀ ਹਾਂ, ਪੰਜਾਬ ਵਿੱਚ ਸਿੱਖਾਂ ਦਾ ਦੁਸ਼ਮਣ, ਪੰਜਾਬੀਆਂ ਦਾ ਦੁਸ਼ਮਣ ਪ੍ਰਚਾਰਨ ਵਿੱਚ ਕੋਈ ਕਸਰ ਨਹੀਂ ਛੱਡੀ। ਸਿੱਖ ਵੋਟਰ ਉਹਨਾਂ ਨੂੰ ਕਿਵੇਂ ਵੋਟ ਕਰਦੇ? ਬਾਕੀ ਰਹੀ ਈਸਾਈ ਵੋਟਰ, ਉਹ ਤਾਂ ਇਹਨਾਂ ਨਾਲ ਨਫ਼ਰਤ ਤੱਕ ਕਰਦੇ ਹਨ। ਭਾਰਤ ਦੇ ਈਸਾਈਕਰਨ ਵਿੱਚ ਵੱਡੀ ਗਿਣਤੀ ਵਿੱਚ ਭਾਜਪਾ ਹੀ ਰੁਕਾਵਟ ਮੰਨੀ ਜਾਂਦੀ ਹੈ। ਇੰਜ ਤਰਨਤਾਰਨ ਵਿੱਚ ਦੋਸਤੋ, ਬੀਜੇਪੀ ਕੋਲ ਵੋਟਾਂ ਕਿਹੜੀਆਂ ਸਨ? ਉਹਨਾਂ ਨੂੰ ਜੋ ਕੁਝ ਮਿਲ ਗਿਆ, ਜਿੰਨੀਆਂ ਵੀ ਵੋਟਾਂ ਪ੍ਰਾਪਤ ਹੋਈਆਂ ਹਨ, ਉਹਨਾਂ ਨੂੰ ਉਸ ਦੇ ਉੱਪਰ ਹੀ ਸੰਤੁਸ਼ਟ ਹੋ ਜਾਣਾ ਚਾਹੀਦਾ ਹੈ। ਇਹਨਾਂ ਨੂੰ ਕੁਝ ਵੋਟਾਂ ਤਰਨਤਾਰਨ ਸ਼ਹਿਰ ਵਿੱਚ ਹੀ ਪ੍ਰਾਪਤ ਹੋਈਆਂ ਹਨ। ਪਿੰਡਾਂ ਦੀਆਂ ਪੰਥਕ ਵੋਟਾਂ ਜਾਂ ਈਸਾਈ ਵੋਟਾਂ, ਉਹਨਾਂ ਵਿੱਚੋਂ ਇਹਨਾਂ ਨੂੰ ਬਹੁਤ ਹੀ ਕਮ ਵੋਟਾਂ ਭੁਗਤੀਆਂ ਹਨ। ਇੰਜ ਦੋਸਤੋ, ਇਹਨਾਂ ਲਈ ਜੋ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਮਿਲੀਆਂ ਹਨ, ਉਹ ਹੀ ਕਾਫੀ ਹਨ। ਅੰਤ ਵਿੱਚ ਦੋਸਤੋ, ਇਹ ਕਿਹਾ ਜਾ ਸਕਦਾ ਹੈ ਕਿ ਤਰਨਤਾਰਨ ਸਾਹਿਬ ਵਿੱਚ ਆਮ ਆਦਮੀ ਪਾਰਟੀ ਦਾ ਜਿੱਤਣਾ ਆਮ ਆਦਮੀ ਪਾਰਟੀ ਲਈ ਦੋ ਹਜ਼ਾਰ ਸਤਾਈ ਵਿੱਚ ਹੌਸਲਾ ਵਧਾਉਣ ਵਾਲਾ ਹੋਵੇਗਾ। ਇੰਜ ਦੋ ਹਜ਼ਾਰ ਸਤਾਈ ਵਿੱਚ ਆਮ ਆਦਮੀ ਪਾਰਟੀ ਹੀ ਮੁੱਖ ਧਿਰ ਹੋਵੇਗੀ। ਬਾਕੀ ਸਾਮ ਦਾਮ ਦੰਡ ਭੇਦ ਉਹ ਪੰਜਾਬ ਵਿੱਚ ਪੂਰੀ ਤਰ੍ਹਾਂ ਵਰਤ ਸਕਣਗੇ। ਇਸ ਦੇ ਨਾਲ ਹੀ Shiromani akali dal badal ਉਹ ਆਪਣੀ ਸਰਵਾਈਵਲ ਦੀ ਜੰਗ ਹੁਣ ਬਹੁਤ ਚੰਗੀ ਤਰ੍ਹਾਂ ਲੜ ਸਕਦਾ ਹੈ।
ਕਿਉਂਕਿ ਤਰਨਤਾਰਨ ਸਾਹਿਬ ਵਿੱਚ ਜੋ ਉਸ ਨੂੰ ਵੋਟਾਂ ਪ੍ਰਾਪਤ ਹੋਈਆਂ ਹਨ, ਉਸ ਨਾਲ ਉਸ ਦਾ ਹੌਸਲਾ ਵਧਿਆ ਹੈ। ਸ਼੍ਰੋਮਣੀ ਅਕਾਲੀ ਦਲ ਲਈ ਇਹ ਕਿਹਾ ਜਾ ਸਕਦਾ ਹੈ ਕਿ ਤਰਨਤਾਰਨ ਵਿੱਚ ਹਾਰਨ ਤੋਂ ਬਾਅਦ ਵੀ ਉਹਨਾਂ ਲਈ ਪੂਰਾ ਉਤਸ਼ਾਹ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ। ਉਮੀਦ ਹੈ ਦੋਸਤੋ, ਤੁਹਾਨੂੰ ਵੀਡੀਓ ਅਤੇ ਇਸ ਦਾ ਕੰਟੈਂਟ ਠੀਕ ਲੱਗਿਆ ਹੋਵੇਗਾ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।